ਦਿਨ ਤੀਜਾ ਚੜ੍ਹਿਆ ਜਾਂ ਭੁੱਖੇ ਤਿਰਹਾਏ ਨੂੰ, ਮੁੜ ਮੁੜ ਕੇ ਯਾਦ ਕਰੇ ਗੁਜਰੀ ਦੇ ਜਾਏ ਨੂੰ, ਗੁਜਰੀ ਦੇ ਜਾਏ ਨੂੰ।
ਉਹ ਗੁੱਸੇ ਹੋਇਆ ਨਾ ਤੇ ਪਿਆਰ ਜਗਾਉਂਦਾ ਰਿਹਾ, ਦਿਓ ਦਰਸ਼ ਨਿਮਾਣੇਂ ਨੂੰ ਤੇ ਔਂਸੀਆਂ ਪਾਉਂਦਾ ਰਿਹਾ, ਤੇ ਔਂਸੀਆਂ ਪਾਉਂਦਾ ਰਿਹਾ।
ਦਿਨ ਤੀਜਾ ਚੜ੍ਹਿਆ ਜਾਂ, ਦਿਨ ਤੀਜਾ ਚੜ੍ਹਿਆ ਜਾਂ ਭੁੱਖੇ ਤਿਰਹਾਏ ਨੂੰ, ਮੁੜ ਮੁੜ ਕੇ ਯਾਦ ਕਰੇ ਗੁਜਰੀ ਦੇ ਜਾਏ ਨੂੰ, ਗੁਜਰੀ ਦੇ ਜਾਏ ਨੂੰ।
ਉਹ ਗੁੱਸੇ ਹੋਇਆ ਨਾ ਤੇ ਪਿਆਰ ਜਗਾਉਂਦਾ ਰਿਹਾ, ਦਿਓ ਦਰਸ਼ ਨਿਮਾਣੇਂ ਨੂੰ ਤੇ ਔਂਸੀਆਂ ਪਾਉਂਦਾ ਰਿਹਾ, ਤੇ ਔਂਸੀਆਂ ਪਾਉਂਦਾ ਰਿਹਾ।
ਇਕੱਠ ਹੋਇਆ ਸੰਗਤ ਦਾ ਗਿਣਤੀ ਤੋਂ ਬਾਹਲਾ ਜੀ, ਇਕੱਠ ਹੋਇਆ ਸੰਗਤ ਦਾ ਗਿਣਤੀ ਤੋਂ ਬਾਹਲਾ ਜੀ। ਘਰ ਮਾਤਾ ਗੁਜਰੀ ਦਾ ਉਦੋਂ ਭਰ ਗਿਆ ਸਾਰਾ ਜੀ, ਉਦੋਂ ਭਰ ਗਿਆ ਸਾਰਾ ਜੀ।
ਕੀਰਤਨ ਦਾ ਭੋਗ ਪਿਆ ਤੇ ਸ਼ਗਨ ਮਨਾਏ ਜੀ, ਮਾਮਾ ਕਿਰਪਾਲ ਉਦੋਂ ਸਤਿਗੁਰ ਨੂੰ ਲਿਆਏ ਜੀ, ਸਤਿਗੁਰ ਨੂੰ ਲਿਆਏ ਜੀ।
ਹੱਦ ਰਹੀ ਨਾ ਖੁਸ਼ੀਆਂ ਦੀ, ਹੱਦ ਰਹੀ ਨਾ ਖੁਸ਼ੀਆਂ ਦੀ, ਚਾਵਾਂ ਨਾਲ ਹੱਸ ਪਿਆ। ਜਿਉਂ ਸੁੱਕੀ ਵੇਲ ਉੱਤੇ ਮੀਂਹ ਖੁਸ਼ੀ ਦਾ ਵਸ ਪਿਆ, ਮੀਂਹ ਖੁਸ਼ੀ ਦਾ ਵਸ ਪਿਆ।
ਹੁਣ ਸੈਯਦ ਪਿਆਰੇ ਦੀ ਆ ਗਈ ਹੈ ਵਾਰੀ ਜੀ, ਤਦ ਪਾਸੇ ਕਰ ਦਿੱਤੀ ਉਥੋਂ ਸੰਗਤ ਸਾਰੀ ਜੀ, ਉਥੋਂ ਸੰਗਤ ਸਾਰੀ ਜੀ।
ਦੋ ਕੁੱਜੀਆਂ ਸਾਈਂ ਨੇ, ਦੋ ਕੁੱਜੀਆਂ ਸਾਈਂ ਨੇ ਭਰ ਕੇ ਪਕਵਾਨ ਦੀਆਂ, ਰੱਖ ਅੱਗੇ ਕਰਨ ਲੱਗਾ ਪਰਖਾਂ ਭਗਵਾਨ ਦੀਆਂ, ਪਰਖਾਂ ਭਗਵਾਨ ਦੀਆਂ।
ਹੋ ਕਿਸ ਦੇ ਪੀਰ ਤੁਸੀਂ, ਕਿਸ ਲਈ ਜੱਗ ਆਏ ਹੋ? ਸਾਡਾ ਭਰਮ ਨਿਵਾਰ ਦਿਓ, ਗੁਜਰੀ ਦੇ ਜਾਏ ਹੋ, ਗੁਜਰੀ ਦੇ ਜਾਏ ਹੋ।
ਸੁੱਚਿਆਂ ਰੁਮਾਲਾਂ ਚੋਂ ਹੱਥ ਬਾਹਰ ਵਧਾਏ ਜੀ, ਸੁੱਚਿਆਂ ਰੁਮਾਲਾਂ ਚੋਂ ਹੱਥ ਬਾਹਰ ਵਧਾਏ ਜੀ, ਉੱਲਰ ਵੱਲ ਕੁੱਜੀਆਂ ਦੇ ਦੋਹਾਂ ਉੱਪਰ ਟਿਕਾਏ ਜੀ, ਦੋਹਾਂ ਉੱਪਰ ਟਿਕਾਏ ਜੀ।
ਤੱਕ ਕੇ ਵੱਲ ਚਿਹਰੇ ਦੇ, ਤੱਕ ਕੇ ਵੱਲ ਚਿਹਰੇ ਦੇ, ਸਭ ਕੁਝ ਸਮਝਾ ਦਿੱਤਾ। ਜੋ ਭਰਮ ਪੀਰ ਦਾ ਸੀ, ਸਾਰਾ ਮਿਟਾ ਦਿੱਤਾ, ਸਾਰਾ ਮਿਟਾ ਦਿੱਤਾ।
ਓ ਤੈਥੋਂ ਬਲਿਹਾਰ ਜਾਵਾਂ, ਉਸ ਮੁਖੋਂ ਗਾਇਆ ਏ। ਤੈਥੋਂ ਬਲਿਹਾਰ ਜਾਵਾਂ, ਉਸ ਮੁਖੋਂ ਗਾਇਆ ਏ। ਧੰਨ ਧੰਨ ਆਖ ਕੇ ਤੇ ਉਸ ਸੀਸ ਝੁਕਾਇਆ ਏ, ਉਸ ਸੀਸ ਝੁਕਾਇਆ ਏ।
ਭੁੱਖੇ ਤਿਰਹਾਏ ਨੇ ਕਰ ਲਏ ਦੀਦਾਰੇ ਜੀ।
ਬ੍ਰਹਮਪੁਰੀਆ ਸ਼ਹਿਰ ਤੋਂ ਜਾਂਦਾ ਬਲਿਹਾਰੇ ਜੀ, ਜਾਂਦਾ ਬਲਿਹਾਰੇ ਜੀ।
ਤੀਸਰੇ ਦਿਨ ਦਰਸ਼ਨ ਤੇ ਦੀਦਾਰ ਕਰਕੇ ਸਾਈਂ ਨਿਹਾਲ ਹੋ ਗਿਆ ਹੈ। ਚਿਹਰੇ ਵੱਲ ਬੜੇ ਪਿਆਰ ਦੇ ਨਾਲ ਨਿਹਾਰ ਰਿਹਾ ਹੈ। ਇੱਕ ਪਾਸੇ ਭੀਖਮ ਸ਼ਾਹ ਫਕੀਰ ਖੜ੍ਹਾ ਹੈ, ਦੂਜੇ ਪਾਸੇ ਮਾਮਾ ਜੀ ਦੀ ਗੋਦ ਦੇ ਵਿੱਚ ਸਾਹਿਬਜ਼ਾਦਾ ਗੋਬਿੰਦ ਰਾਏ ਜੀ ਬੜੇ ਪਿਆਰ ਦੇ ਨਾਲ ਫਕੀਰ ਵੱਲ ਤੱਕ ਰਹੇ ਨੇ।